ਇੱਕ ਮੁੰਡਾ ਕਾਰ ਤੇ ਜਾ ਰਿਹਾ ਹੁੰਦਾ ਤੇ ਉਹਦੇ ਸਾਹਮਣੇ ਦੂਜੀ ਕਾਰ ਦੇ ਨਾਲ ਟਕਰਾ ਕੇ ਇੱਕ ਕੁੜੀ ਦਾ ਐਕਸੀਡੈਂਟ ਹੋ ਜਾਂਦਾ। ਉਹ ਮੁੰਡਾ ਉਸਦੀ ਜਾਨ ਬਚਾਉਣ ਲਈ ਉਹਨੂੰ ਉੱਥੋਂ ਆਪਣੀ ਕਾਰ 'ਚ ਚੱਕ ਕੇ ਹਸਪਤਾਲ ਲੈ ਜਾਂਦਾ ਤੇ ਡਾਕਟਰ ਉਹਨੂੰ ਦੱਸਦਾ ਕਿ ਇਸ ਲੜਕੀ ਦੀ ਹਾਦਸੇ 'ਚ ਅੱਖਾਂ ਦੀ ਨਿਗਾਹ ਜਾ ਚੁੱਕੀ ਆ ਤੇ ਹੁਣ ਇਹ ਕਦੇ ਦੇਖ ਨਹੀਂ ਸਕੇਗੀ। ਜਦੋਂ ਕੁੜੀ ਨੂੰ ਪਤਾ ਲੱਗਦਾ ਕਿ ਉਹ ਦੋਨੇ ਅੱਖਾਂ ਦੀ ਨਿਗਾਹ ਖੋ ਚੁੱਕੀ ਆ, ਕੁੜੀ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਪਰ ਉਹ ਮੁੰਡਾ ਉਸ ਨੂੰ ਦਿਲਾਸਾ ਦਿੰਦਾ, ਉਹਨੂੰ ਬਹੁਤ ਤਰਸ ਆਉਂਦਾ ਉਹਦੇ ਤੇ, ਤੇ ਉਸ ਨੂੰ ਕਹਿੰਦਾ, ਤੂੰ ਫਿਕਰ ਨਾ ਕਰ, ਮੈਂ ਤੇਰੀ ਅੱਖਾਂ ਦੀ ਨਿਗਾਹ ਵਾਪਸ ਲੈ ਕੇ ਆਉਂਗਾ। ਉਹ ਕੁੜੀ ਕਹਿੰਦੀ ਆ ਵੀ ਹੁਣ ਮੈਂ ਕਿੱਦਾਂ ਦੁਨੀਆ ਦੇਖੂੰਗੀ, ਮੈਨੂੰ ਨਹੀਂ ਲੱਗਦਾ ਹੁਣ ਮੈਂ ਕਦੇ ਦੇਖ ਪਾਉਂਗੀ ਦੁਨੀਆ ਨੂੰ। ਉਹ ਮੁੰਡਾ ਉਸ ਨਾਲ ਵਾਅਦਾ ਕਰਦਾ ਕਿ ਮੈਂ ਜੋ ਮਰਜ਼ੀ ਹੋ ਜੇ, ਤੈਨੂੰ ਮੈਂ ਇਹ ਦੁਨੀਆ ਜ਼ਰੂਰ ਦਿਖਾਊਂਗਾ ਤੇ ਤੂੰ ਇੱਕ ਦਿਨ ਫੇਰ ਪਹਿਲਾਂ ਦੀ ਤਰ੍ਹਾਂ ਦੇਖਣ ਲੱਗ ਜਾਏਂਗੀ। ਲੜਕੀ ਉਸ ਨੂੰ ਕਹਿੰਦੀ ਆ ਕਿ ਜੇ ਤੂੰ ਮੈਨੂੰ ਇਹ ਦੁਨੀਆ ਦੁਬਾਰਾ ਦਿਖਾ ਦੇਵੇਂ ਤਾਂ ਮੈਂ ਤੇਰੇ ਨਾਲ ਵਾਅਦਾ ਕਰਦੀ ਆ, ਮੈਂ ਤੇਰੇ ਨਾਲ ਵਿਆਹ ਕਰ ਲਾਂਗੀ। ਹੁਣ ਉਹ ਮੁੰਡਾ ਕੀ ਕਰਦਾ, ਆਪਣੀਆਂ ਦੋਵੇਂ ਅੱਖਾਂ ਉਸ ਲੜਕੀ ਨੂੰ ਦਾਨ ਕਰ ਦਿੰਦਾ। ਕੁੜੀ ਦਾ ਆਪਰੇਸ਼ਨ ਕਰਵਾਉਂਦਾ ਤੇ ਆਪਣੀਆਂ ਦੋਨੋਂ ਅੱਖਾਂ ਜਦੋਂ ਉਸ ਨੂੰ ਦੇ ਦਿੰਦਾ ਤੇ ਥੋੜੇ ਦਿਨਾਂ ਬਾਅਦ ਜਦੋਂ ਡਾਕਟਰ ਉਹਦੀ ਪੱਟੀ ਖੋਲਦੇ ਨੇ, ਉਹ ਕੁੜੀ ਫੇਰ ਤੋਂ ਦੁਨੀਆ ਦੇਖਣ ਲੱਗਦੀ ਆ, ਬਹੁਤ ਖੁਸ਼ ਹੁੰਦੀ ਆ, ਕਹਿੰਦੀ ਆ ਕਿ ਹਾਂ, ਹੁਣ ਮੈਂ ਦੇਖ ਸਕਦੀ ਆ। ਤੇ ਜਦੋਂ ਉਹ ਉਸ ਮੁੰਡੇ ਨੂੰ ਦੇਖਦੀ ਆ ਕਿ ਇਹ ਮੁੰਡਾ ਇਸ ਨੂੰ ਅੱਖਾਂ ਤੋਂ ਨਹੀਂ ਦਿਖਦਾ, ਜਦੋਂ ਕਿ ਉਸਨੇ ਆਪਣੀਆਂ ਅੱਖਾਂ ਕਢਵਾ ਕੇ ਕੁੜੀ ਦੀਆਂ ਅੱਖਾਂ 'ਚ ਪਵਾ ਦਿੱਤੀਆਂ ਹੁੰਦੀਆਂ ਨੇ। ਜਦੋਂ ਉਹ ਲੜਕੀ ਦੇਖਦੀ ਆ ਤਾਂ ਉਹ ਮੁੰਡਾ ਕਹਿੰਦਾ ਕਿ ਦੇਖ, ਮੈਂ ਤੇਰੇ ਨਾਲ ਵਾਅਦਾ ਕੀਤਾ ਸੀ, ਮੈਂ ਅੱਜ ਫੇਰ ਤੈਨੂੰ ਇਹ ਦੁਨੀਆ ਦੇਖਣ ਲਾਤੀ ਤੇ ਹੁਣ ਤੂੰ ਆਪਣਾ ਵਾਅਦਾ ਪੂਰਾ ਕਰ ਤੇ ਆਪਾਂ ਦੋਨੋਂ ਵਿਆਹ ਕਰ ਲੈਂਦੇ ਆ। ਇਹ ਗੱਲ ਸੁਣ ਕੇ ਕੁੜੀ ਦੇਖਦੀ ਆ, ਕਹਿੰਦੀ ਨਹੀਂ, ਇਹ ਨਹੀਂ ਹੋ ਸਕਦਾ। ਉਹ ਇੱਕਦਮ ਨਾ ਕਰ ਦਿੰਦੀ ਆ। ਉਹ ਕਹਿੰਦੀ ਆ, ਤੂੰ ਤਾਂ ਅੰਨਾ ਹੈ, ਤੈਨੂੰ ਤਾਂ ਦਿਖਦਾ ਨਹੀਂ, ਮੈਂ ਤੇਰੇ ਨਾਲ ਕਿਵੇਂ ਵਿਆਹ ਕਰ ਸਕਦੀ ਆ, ਮੈਂ ਆਪਣੀ ਜ਼ਿੰਦਗੀ ਥੋੜੀ ਖਰਾਬ ਕਰਨੀ ਆ। ਤੇ ਕੁੜੀ ਉਸ ਨੂੰ ਨਾ ਕਰ ਦਿੰਦੀ ਆ। ਉਸ ਨੂੰ ਕਾਫੀ ਕੁਝ ਇਹੋ ਜਿਹਾ ਕਹਿੰਦੀ ਆ ਜੋ ਕਿ ਉਸ ਨੂੰ ਨਹੀਂ ਕਹਿਣਾ ਚਾਹੀਦਾ ਤੇ ਉਸ ਨੂੰ ਇਹ ਕਹਿ ਕੇ ਉੱਥੋਂ ਚਲੀ ਜਾਂਦੀ ਆ। ਉਹ ਲੜਕਾ ਉੱਥੇ ਖੜ ਕੇ ਰੋ ਰੋ ਪੈਂਦਾ ਤੇ ਉਹ ਇਹੀ ਸੋਚੀ ਜਾਂਦਾ ਕਿ ਮੈਂ ਜਿਸ ਲਈ ਇੰਨਾ ਕੁਝ ਕੀਤਾ, ਮੈਂ ਆਪਣੀਆਂ ਅੱਖਾਂ ਤੋਂ ਅੰਨਾ ਹੋ ਗਿਆ ਤੇ ਉਹ ਲੜਕੀ ਮੈਨੂੰ ਧੋਖਾ ਦੇ ਕੇ ਇੱਥੋਂ ਚਲੀ ਗਈ, ਉਹ ਆਪਣੇ ਵਾਅਦੇ ਤੋਂ ਮੁੱਕਰ ਗਈ। ਸੋ ਦੋਸਤੋ, ਜਦੋਂ ਅਸੀਂ ਕਿਸੇ ਲਈ ਕੁਝ ਕਰਦੇ ਹਾਂ, ਜੇ ਅੱਗੋਂ ਇਨਸਾਨ ਉਸ ਚੀਜ਼ ਦੀ ਕਦਰ ਨਹੀਂ ਕਰਦਾ ਤਾਂ ਇਨਸਾਨ ਉੱਥੇ ਜਾ ਕੇ ਟੁੱਟ ਜਾਂਦਾ, ਉਸ ਨੂੰ ਬਹੁਤ ਬੁਰਾ ਮਹਿਸੂਸ ਹੁੰਦਾ।
ਹੁਣ ਜੇ ਦੇਖਿਆ ਜਾਵੇ, ਉਸ ਲੜਕੀ ਦੀ ਜ਼ਿੰਦਗੀ ਬਚਾਉਣ ਲਈ, ਉਹਨੂੰ ਦੁਨੀਆ ਦਿਖਾਉਣ ਲਈ ਉਹ ਮੁੰਡਾ ਆਪਣੀਆਂ ਅੱਖਾਂ ਉਸ ਨੂੰ ਦਾਨ ਕਰ ਦਿੰਦਾ, ਪਰ ਉਹੀ ਲੜਕੀ ਉਸ ਦੀ ਜ਼ਿੰਦਗੀ ਬਰਬਾਦ ਕਰਕੇ ਉੱਥੋਂ ਚਲੀ ਜਾਂਦੀ ਆ। ਨਾਲੇ ਤਾਂ ਉਹਦੇ ਚੱਕਰ 'ਚ ਅੰਨ੍ਹਾ ਹੋ ਜਾਂਦਾ ਤੇ ਨਾਲੇ ਆਪਣਾ ਸਾਰਾ ਜੀਵਨ ਹੈ ਜਿਹੜਾ ਖਰਾਬ ਕਰ ਬਹਿੰਦਾ, ਤੇ ਉੱਪਰੋਂ ਲੜਕੀ ਧੋਖਾ ਦੇ ਕੇ ਚਲੀ ਜਾਂਦੀ ਆ, ਆਪਣੀ ਜ਼ੁਬਾਨ ਤੋਂ ਮੁੱਕਰ ਜਾਂਦੀ ਆ। ਸੋ ਦੋਸਤੋ, ਯਾਦ ਰੱਖੋ, ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਲਈ ਵੀ ਕੋਈ ਕੁਝ ਕਰਦਾ ਹੈ ਤਾਂ ਹਮੇਸ਼ਾ ਉਸ ਦੇ ਕਰੇ ਦੀ ਕਦਰ ਕਰੋ ਤੇ ਬਦਲੇ 'ਚ ਤੁਸੀਂ ਵੀ ਉਹਦੇ ਲਈ ਕੁਝ ਕਰੋ। ਪਰ ਇੰਨੇ ਮਤਲਬੀ ਨਾ ਬਣ ਜਾਓ, ਇੰਨੇ ਸੈਲਫਿਸ਼ ਨਾ ਬਣੋ ਕਿ ਆਪਣਾ ਫਾਇਦਾ ਕੱਢ ਕੇ, ਤੁਸੀਂ ਆਪਣਾ ਕੰਮ ਕੱਢ ਕੇ ਤੇ ਉਸ ਇਨਸਾਨ ਨੂੰ ਭੁੱਲ ਜਾਓ ਜਾਂ ਤੁਸੀਂ ਠੋਕਰ ਮਾਰ ਦਿਓ। ਜਿਹੜਾ ਕੋਈ ਤੁਹਾਡਾ ਸੋਚਦਾ ਹੈ, ਉਹਦੇ ਲਈ ਹਮੇਸ਼ਾ ਸੋਚੋ। ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਦੁਨੀਆ ਤੇ ਜਿੰਨੇ ਮਰਜ਼ੀ ਰੁੱਖ, ਪੌਦੇ, ਪਰਬਤ, ਪਹਾੜ, ਵੱਡੇ ਵੱਡੇ ਘਰ, ਬਹੁਤ ਕੁਛ ਆ, ਪਰ ਧਰਤੀ ਨੂੰ ਵੀ ਕਿਸੇ ਚੀਜ਼ ਦਾ ਭਾਰ ਨਹੀਂ ਮਹਿਸੂਸ ਹੁੰਦਾ। ਜੇ ਧਰਤੀ ਕਿਸੇ ਚੀਜ਼ ਦੇ ਭਾਰ ਨੂੰ ਮਹਿਸੂਸ ਕਰਦੀ ਹੈ ਤੇ ਰੋਂਦੀ ਆ, ਤਾਂ ਉਹ ਇਹੀ ਗੱਲ ਹੁੰਦੀ ਆ ਕਿ ਅਕਿਰਤਘਣ ਲੋਕ ਨੇ ਜਿਹੜੇ ਕਿਸੇ ਦੇ ਕਰੇ ਤੇ ਪਾਣੀ ਫੇਰ ਦਿੰਦੇ ਨੇ, ਕਿਸੇ ਦੇ ਕਰੇ ਦੀ ਕਦਰ ਨਹੀਂ ਕਰਦੇ। ਉਹਨਾਂ ਕਰਕੇ ਧਰਤੀ ਹਮੇਸ਼ਾ ਰੋਂਦੀ ਹੈ। ਉਹਨਾਂ ਦਾ ਭਾਰ ਧਰਤੀ ਨੂੰ ਬਹੁਤ ਜ਼ਿਆਦਾ ਝੱਲਣਾ ਔਖਾ ਹੋ ਜਾਂਦਾ ਹੈ। ਸੋ ਅਕਿਰਤਘਣ ਨਾ ਬਣੋ। ਜੇ ਕੋਈ ਤੁਹਾਡਾ ਸੋਚਦਾ, ਤੁਹਾਡਾ ਸਾਥ ਦਿੰਦਾ, ਤੁਹਾਡੇ ਲਈ ਕੁਝ ਕਰਦਾ, ਤੁਸੀਂ ਵੀ ਉਸਦੇ ਜਜ਼ਬਾਤ ਦੀ ਕਦਰ ਕਰੋ, ਨਾ ਕਿ ਆਪਣਾ ਮਤਲਬ ਕੱਢਿਆ ਤੇ ਸਾਈਡ ਤੇ ਹੋ ਗਏ। ਇਹੋ ਜਿਹੇ ਲੋਕ ਕਿਸੇ ਦੇ ਸਕੇ ਨਹੀਂ ਹੁੰਦੇ। ਇਹੋ ਜਿਹੇ ਲੋਕਾਂ ਤੋਂ ਤਾਂ ਬਚ ਕੇ ਰਹੋ, ਸਾਵਧਾਨ ਰਹੋ ਜਿਹੜੇ ਮਤਲਬੀ ਲੋਕ ਹੁੰਦੇ ਨੇ ਉਹਨਾਂ ਤੋਂ। ਤੇ ਮੈਂ ਵੀ ਇਹੀ ਰੱਬ ਅੱਗੇ ਦੁਆ ਕਰਦੀ ਹਾਂ ਕਿ ਇਹੋ ਜਿਹੇ ਸੈਲਫਿਸ਼ ਲੋਕ ਕਿਸੇ ਨੂੰ ਨਾ ਮਿਲਣ, ਇਹ ਦੂਰ ਹੀ ਰਹਿਣ ਸਾਡੇ ਤੋਂ, ਕਿਉਂਕਿ ਇਹ ਸਾਨੂੰ ਕਈ ਵਾਰੀ ਵੱਡੇ ਵੱਡੇ ਸੁਪਨੇ ਦਿਖਾ ਕੇ ਸਾਡੇ ਸੁਪਨੇ ਤੋੜ ਕੇ ਜਾਂਦੇ ਨੇ ਤੇ ਕਿਸੇ ਦੇ ਸੁਪਨੇ ਤੋੜਨ ਦਾ ਹੱਕ ਕਿਸੇ ਨੂੰ ਨਹੀਂ ਹੁੰਦਾ। ਇਹੋ ਜਿਹੇ ਲੋਕਾਂ ਨੂੰ ਆਪਣੀ ਜ਼ਿੰਦਗੀ ਚੋਂ ਦੂਰ ਰੱਖੋ ਤੇ ਵੀਡੀਓ ਨੂੰ ਜੇ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you so much. ਮੈਂ ਤੁਹਾਡੀ Babbal Kaur. ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਮੈਨੂੰ ਫੋਲੋ ਜ਼ਰੂਰ ਕਰ ਲਓ ਤੇ ਸਨੈਪਚੈਟ ਤੇ ਵੀ ਜ਼ਰੂਰ ਆ ਜਾਓ ਮੇਰੇ ਪਿਆਰੇ ਦੋਸਤੋ। ਮੇਰੀ ਆਈਡੀ ਹੈਗੀ ਆ Babbal Kaur 2022। Thank you so much. Bye bye. ਸਤਿ ਸ਼੍ਰੀ ਅਕਾਲ।